Hey ladies, some andas, please give me some andas.
ਚੱਕ ਕੇ ਕੰਧ ਤੋਂ ਪਰਲੇ ਬੰਨੇ ਛੱਡ ਦੇ। ਮੈਡਮ ਨੂੰ ਬੁਲਾ ਕੇ ਲਿਆ, ਮੈਡਮ ਨੂੰ ਬੁਲਾ ਕੇ ਲਿਆ।
ਨਾਲੇ ਜਾਈ ਵੀ ਜਾਣਾ, ਨਾਲੇ ਮੈਂ ਨਹੀਂ ਜਾਣਾ।
ਉਹ ਧੱਕੇ ਨਾਲ ਬੈਗ ਚੱਕ ਕੇ ਛੱਡ ਆਂਦਾ, ਉਹ ਲੈ ਗਈ। ਰੋੜਾ ਸੜ ਤੁਹਾਨੂੰ ਪਤਾ ਹੁਣ ਮੈਡਮ ਨੇ ਘਸੁੰਨ ਮਾਰਨੇ ਹੀ ਅੱਗੋਂ ਜਾ ਕੇ। ਆਹੋ, ਸਸਤੇ ਸੂਟ ਬਾਈ, ਦੁਕਾਨ ਦੀ ਫ੍ਰੀ ਪ੍ਰਮੋਸ਼ਨ ਨਹੀਂ ਕਰਨੀ, ਇਹ ਕੰਮ ਨਹੀਂ, ਗਲਤ ਗੱਲ। ਫਾਈਨਲੀ ਸਾਡੇ ਵੱਡੇ ਭਾਈ ਨੇ ਫੋਨ ਲਾ ਲਿਆ ਵਿੱਚ, ਹੁਣ ਉਹ ਸਿਲੈਕਟ ਕਰਾਏਗਾ।
ਦਿਨ ਤਾਂ ਨਾ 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 ਦਿਨ ਤਾਂ।
ਦਿਨ ਦਿਨ ਤਨਾ ਨਾ ਨਾ ਦਿੱਤੀ। ਆਪਦੀ ਜੇਬ ਢਿੱਲੀ ਕਰ ਤੂੰ, ਤੇਰੀ ਜੇਬ ਖਾਲੀ ਅੱਜ।
Coffee with suit
ਜਿੰਨਾ ਉਹਨਾਂ ਨੇ ਢਿੱਗ ਲਾ ਲਿਆ ਤੇ
ਇੰਜੋਏ ਕਰ ਰਹੇ ਹੋ। ਤੇ ਇੱਧਰ ਆਪਣੀਆਂ ਬੀਬੀਆਂ ਸੂਟ ਇੰਜੋਏ ਕਰ ਰਹੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
Hey ladies, some andas, please give me some andas and I'm boiling and ਖਾਇੰਗ ਤੇ ਠੰਡ ਤੋਂ ਬਚਿੰਗ। Hey ladies, some andas, thank you, some andas.
ਫੜ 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 ਕੇ ਇਹਨੂੰ ਛੱਡਿਆ। ਚੱਕ ਕੇ ਕੰਧ ਤੋਂ ਪਰਲੇ ਬੰਨੇ ਛੱਡ ਦੇ। ਮੈਡਮ ਨੂੰ ਬੁਲਾ ਕੇ ਲਿਆ, ਮੈਡਮ ਨੂੰ ਬੁਲਾ ਕੇ ਲਿਆ।
ਨਾਲੇ ਜਾਈ ਵੀ ਜਾਣਾ, ਨਾਲੇ ਮੈਂ ਨਹੀਂ ਜਾਣਾ। ਨਾਲੇ ਜਾਈ ਵੀ ਜਾਣਾ, ਨਾਲੇ ਮੈਂ ਨਹੀਂ ਜਾਣਾ। ਉਹ ਵੇਲਾ ਘਰ ਦੇ ਅੱਗੇ ਲਾਇਆ, ਉਹ ਰੋੜੇ ਮਾਰਦੇ ਆ ਨਵੀਂ ਜਨਰੇਸ਼ਨ।
ਕਿੱਡਾ ਭੈੜਾ ਈ, ਬੜਾ ਭੈੜਾ ਈ। ਉਹ ਧੱਕੇ ਨਾਲ ਬੈਗ ਚੱਕ ਕੇ ਛੱਡ ਆਂਦਾ, ਉਹ ਲੈ ਗਈ। ਰੋੜਾ ਸੜ ਤੁਹਾਨੂੰ ਪਤਾ ਹੁਣ ਮੈਡਮ ਨੇ ਘਸੁੰਨ ਮਾਰਨੇ ਹੀ ਅੱਗੋਂ ਜਾ ਕੇ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ? ਸਤਿ ਸ੍ਰੀ ਅਕਾਲ।
ਸਾਡੇ ਬੰਦੇ ਪਹੁੰਚ ਚੁੱਕੇ ਆ
ਉਧਰ ਬੀਬੀਆਂ ਜਾਂਦੀਆਂ ਹੌਲੀ ਹੌਲੀ
ਲੈਣ ਵਾਸਤੇ ਫਿਰੋਜ਼ਪੁਰ ਦੀਆਂ ਗਲੀਆਂ ਵਿੱਚ,
ਗਲੀਆਂ ਵਿੱਚ ਸੈਰ ਸਪਾਟੇ ਕਰਦੇ ਹੋਏ, ਸੈਰ ਸਪਾਟੇ ਕਰਦੇ ਹੋਏ। ਆਹੋ, ਸਸਤੇ ਸੂਟ ਬਾਈ, ਦੁਕਾਨ ਦੀ ਫ੍ਰੀ ਪ੍ਰਮੋਸ਼ਨ ਨਹੀਂ ਕਰਨੀ, ਇਹ ਕੰਮ ਨਹੀਂ, ਗਲਤ ਗੱਲ ਆ। ਆਹੋ, ਫਾਈਨਲੀ ਸਾਡੇ ਵੱਡੇ ਭਾਈ ਨੇ ਫੋਨ ਲਾ ਲਿਆ ਵਿੱਚ, ਹੁਣ ਉਹ ਸਿਲੈਕਟ ਕਰਾਏਗਾ।
ਦਿਨ ਤਾਂ ਨਾ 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 ਦਿਨ ਤਾਂ।
ਦਿਨ ਦਿਨ ਤਨਾ ਨਾ ਨਾ ਦਿਨ ਤਨਾ ਨਾ ਨਾ। ਬੀਬੀਆਂ ਨੂੰ ਸੂਟ, ਇਹ ਨਾਲ ਕੌਫੀ ਪੀਂਦੀਆਂ ਤੇ ਨਾਲ ਸੂਟ।
ਇੰਜੋਏ।
ਰਜੀਤੀ, ਆਪਦੀ ਜੇਬ ਢਿੱਲੀ ਕਰ ਤੂੰ, ਤੇਰੀ ਜੇਬ ਖਾਲੀ ਅੱਜ।
Coffee with suit.
ਜਿੰਨਾ ਉਹਨਾਂ ਨੇ ਢਿੱਗ ਲਾ ਲਿਆ, ਤੇਰੀ ਜੇਬ ਖਾਲੀ ਆ ਪੱਕੀ, ਟੈਨਸ਼ਨ ਨਾ ਲੈ ਤੂੰ ਤਾਂ। ਤੀਜੀ ਦੁਕਾਨ ਅੱਜ ਦੀ ਇਹਨਾਂ ਦੀ ਬੀਬੀਆਂ ਵੀ
ਇਹ ਨਹੀਂ ਰੱਜਦੀ, ਇਹ ਨਹੀਂ ਰੱਜਦੀਆਂ।
ਹੈਂ, ਇਹ ਕਿੱਥੇ ਰੱਜਣਾ ਇਹਨਾਂ ਨੇ ਦੱਸ।
ਕਦੇ ਨੀਲਾ, ਕਦੇ ਹਰਾ, ਕਦੇ ਪੀਲਾ।
ਤੇ ਪਤਾ ਨਹੀਂ ਗਾਂਹ ਕਿਹੜੀ ਗੁਫਾ ਜੀ ਚ ਲੈ ਕੇ ਬਾਹ ਲਿਆ ਵਾ।
ਗੁੱਟ ਤੇ ਲਾਏ ਪਏ ਦੋ ਜਣੇ।
ਕੋਈ ਯਾਰ, ਇਹ ਚ ਰੰਗ ਸੋਹਣੇ ਨਹੀਂ ਆਉਂਦੇ।
ਕਾਫੀ ਇੰਜੋਏ ਕਰ ਰਹੇ ਹੋ।
ਤੇ ਇੱਧਰ ਆਪਣੀਆਂ ਬੀਬੀਆਂ ਸੂਟ ਇੰਜੋਏ ਕਰ ਰਹੇ ਆ।
ਸੀ Jasleen, Avneet, wow, Reet, hi, good morning. ਮੈਂ ਬਾਬਾ ਚਿਰ ਦਾ ਤੁਹਾਡੇ 'ਚ ਖੜਾ, ਤੁਹਾਡੀਆਂ ਹੀ ਸੁਣਦੇ ਆ। ਆ ਗਿਆ ਤੁਹਾਡੇ ਕੋਲੇ ਮੈਂ ਇੱਕ ਮਿੰਟ। ਹਾਂ ਲੇਡੀਜ਼, ਹਾਏ, ਤੁਹਾਡੇ ਜੈਂਟਸ ਕਿੱਥੇ ਆ? ਜੈਂਟਸ ਬਹੁਤ ਆ। ਓਏ ਹੋਏ, ਗੁੱਡ ਮਾਰਨਿੰਗ। ਉਹ ਲੱਗੇ ਬਈ ਗਾਵਾਂ ਦੇ ਥੱਲੇ ਦੋਵੇਂ ਨੌਜਵਾਨ ਗੱਭਰੂ। ਵਾਓ, डराती है, डराती है, पर जाने का नहीं। ये देखो, मारती है। ये ਕੀ ਹਾਲ ਹੈ? ਠੀਕ ਹੈ। ਦੰਦ ਦਿਖਾਓ, ਦੰਦ ਆ ਕਰੋ, ਆ ਆ ਆ ਆ। ਓਏ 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 ਓਏ, ਇਹ ਜੈਂਟਸ ਕੇ ਲੇਡੀਜ਼? ਰਾਜੂ, ਦੋ जेंट्स के लेडी? जेंट्स। वाओ, इसका नाम रखेंगे हम आज से डैनू टू। ਵਾਓ, ਇਹ ਆ ਡੈਨ ਭਾਈ ਦਾ ਪੁੱਤਰ ਆਏ। ਹਾਂਜੀ, ਡੈਨ ਨੂੰ ਜਾਣਦੇ ਤੁਸੀਂ, ਡੈਨ ਬਲਜੀਰੀਅਨ ਆਪਣੇ ਨੂੰ। ਹਾਂਜੀ, ਏ ਓਏ ਉਬਰ, ਗੁੱਡ ਮਾਰਨਿੰਗ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।